ਭਾਰਤ ਦੇ ਜੰਮੂ ਕਸ਼ਮੀਰ ਦੇ ਵਿੱਚ ਹੋਏ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਕਈ ਲੋਕਾਂ ਦੀ ਜਾਨ ਚਲੀ ਗਈ। ਇਹ ਕਹਿ ਲਈਏ ਕਿ ਸਿੱਧੇ ਤੌਰ ਤੇ ਅੰਕੜੇ ਵੀ ਜਾਰੀ ਹੋਏ, ਜਿਸ ਦੇ ਵਿੱਚ 26 ਲੋਕਾਂ ਦੀ ਜਾਨ ਚਲੀ ਗਈ। ਤੇ ਇਸ ਜਾਨ ਚਲੇ ਜਾਣ ਤੋਂ ਬਾਅਦ pakistan ਦੇ ਵਿਰੁੱਧ ਭਾਰਤ ਨੇ ਸਖਤ ਰੁਖ ਅਪਣਾ ਲਿਆ ਤੇ ਕਹਿ ਲਈਏ ਕਿ ਇਸ ਹਮਲੇ ਨੂੰ ਬੜੀ ਗੰਭੀਰਤਾ ਦੇ ਨਾਲ ਲਿੱਤਾ ਗਿਆ, ਕਿਉਂਕਿ ਇਸ ਮਾਮਲੇ ਨੂੰ ਇਹ ਦੇਖਿਆ ਜਾ ਰਿਹਾ ਸੀ ਕਿ ਇਹ ਇੱਕ ਟਾਰਗੇਟ ਕਿਲਿੰਗ ਹੈ, ਜਿਹਦੇ ਵਿੱਚ ਧਰਮ ਤੇ ਜਾਤੀ ਤੇ ਨਾਮ ਪੁੱਛ ਕੇ ਉਸ ਦੇ ਲਈ ਗੋਲੀ ਮਾਰ ਦਿੱਤੀ ਗਈ। ਜੇ ਉਹ ਮੁਸਲਮਾਨ ਨਹੀਂ ਸੀ ਤਾਂ ਉਹਨਾਂ ਨੂੰ ਗੋਲੀ ਮਾਰੀ ਗਈ ਹੈ। ਅਜਿਹੇ ਕੁਝ ਮੀਡੀਆ ਦੀਆਂ ਰਿਪੋਰਟਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਨੇ ਟਾਰਗੇਟ ਕਿਲਿੰਗ ਦਾ ਇਸ ਨੂੰ ਨਾਮ ਦਿੱਤਾ ਤੇ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਉਸ ਵੇਲੇ ਦੇ ਵਿੱਚ ਇਹ ਸਾਰਾ ਮਾਮਲਾ ਜਿਹੜਾ ਉਹ pakistan ਦੇ ਵੱਲੋਂ ਕਰਵਾਇਆ ਜਾ ਗਿਆ। ਤਾਂ ਦੋਸ਼ ਲੱਗੇ ਨੇ pakistan ਦੇ ਉੱਤੇ ਇਸ ਗੱਲਾਂ ਨੂੰ ਲੈ ਕੇ। ਤਾਂ ਦੂਜੇ ਪਾਸੇ ਭਾਰਤ ਨੇ ਵੀ ਵੱਡੀ ਕਾਰਵਾਈ ਕਰਦਿਆਂ ਸਾਰੀਆਂ ਫੌਜਾਂ ਦੇ ਮੁਖੀਆਂ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੀ ਹੈ ਇੱਕ ਮੀਟਿੰਗ ਸੱਦੀ ਤੇ ਜਿਸ ਦੇ ਵਿੱਚ ਸਾਰੇ ਮੁਖੀਆਂ ਨੂੰ ਕੁਝ ਹਦਾਇਤਾਂ ਤੇ ਜਿਹੜੀਆਂ ਨੇ ਫਰੀਡਮ ਜਾਂ ਕਹਿ ਲਈਏ ਕਿ ਛੁੱਟੀ ਜਿਹੜੀ ਆ ਹਰ ਤਰ੍ਹਾਂ ਦੀ ਦੇ ਦਿੱਤੀ ਕਿ ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨੂੰ ਨਜਿੱਠ ਸਕਦੇ ਹੋ ਤੇ ਤੁਹਾਨੂੰ ਕੋਈ ਵੀ ਜਿਹੜਾ ਹੁਕਮ ਹੈ ਉਹ ਦੇਣ ਦਾ ਆਦੇਸ਼ ਉਹਨਾਂ ਨੂੰ ਕੀਤਾ ਜਾ ਚੁੱਕਿਆ। ਤੇ ਹੁਣ ਉਹਦੇ ਤਹਿਤ pakistan ਇਸ ਵੇਲੇ ਡਰਿਆ ਖੜ੍ਹਾ ਤੇ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਨੇ, ਉਹਨਾਂ ਨੇ ਪਹਿਲਗਾਮ ਜਿਹੜੇ ਅੱਤਵਾਦੀ ਹਮਲਾ ਕੀਤਾ, ਉਹ ਹਮਲੇ ਦਾ ਜਵਾਬ ਦੇਣ ਲਈ ਫੌਜ ਮੁਖੀਆਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਹੈ। ਤੇ ਪੀਐਮ ਮੋਦੀ ਨੇ ਕਿਹਾ ਕਿ ਫੌਜ ਨੂੰ ਆਪਣੀ ਸਹੂਲਤ ਦੇ ਅਨੁਸਾਰ ਜਗ੍ਹਾ, ਸਮਾਂ ਤੇ ਜਵਾਬੀ ਕਾਰਵਾਈ ਦੇਣ ਦੀ ਚੋਣ ਕਰ ਸਕਦੀ ਹੈ। ਇਹ ਛੁੱਟੀ ਦਿੱਤੀ ਗਈ ਹੈ। pakistan ਨੂੰ ਸਖਤ ਜਵਾਬ ਦੇਣ ਤੋਂ ਪਹਿਲਾਂ ਕਹਿੰਦੇ ਵੀ ਭਾਰਤ ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ ਕਾਰਵਾਈਆਂ ਨੇ, ਸਖਤ ਤਿਆਰੀਆਂ ਕੀਤੀਆਂ ਗਈਆਂ ਨੇ, ਉਹਨਾਂ ਦੇ ਵਿਚਕਾਰ ਇਹ ਗੱਲ ਸਾਹਮਣੇ ਆ ਗਈ ਹੈ ਕਿ pakistan ਸੈਨਿਕ ਦੋਵਾਂ ਦੇਸ਼ਾਂ ਦੀ ਅੰਤਰਰਾਸ਼ਟਰੀ ਸਰਹੱਦ ਹੈ ਜਿਹੜੀ ਉਹਦੇ ਤੋਂ ਕੁਝ ਚੌਕੀਆਂ ਤੋਂ ਪਿੱਛੇ ਹਟ ਗਏ ਨੇ। ਤੇ ਇਹੋ ਜਿਹਾ ਮਾਮਲਾ ਸਾਹਮਣੇ ਆ ਰਿਹਾ ਕਿ pakistan ਚੌਕੀਆਂ ਤੋਂ ਜਿਹੜੇ ਝੰਡੇ ਨੇ ਉਹ ਵੀ ਇਸ ਵੇਲੇ ਹਟਾ ਦਿੱਤੇ ਗਏ ਨੇ। ਤੇ ਦੂਜੇ ਪਾਸੇ ਇਹ ਗੱਲ ਵੀ ਸਾਹਮਣੇ ਹੈ ਕਿ pakistan ਇਸ ਵੇਲੇ ਡਰਿਆ ਹੋਇਆ ਤੇ ਵਿਦੇਸ਼ਾਂ ਤੱਕ ਪਹੁੰਚ ਕਰ ਰਿਹਾ ਹੈ ਕਿ ਕਿਸੇ ਢੰਗ ਦੇ ਨਾਲ ਇਸ ਨੂੰ ਗੱਲਬਾਤ ਦੇ ਰਾਹੀਂ ਹੱਲ ਕੀਤਾ ਜਾ ਸਕਦਾ ਤੇ ਉਹਨਾਂ ਨੂੰ ਡਰ ਹੈ ਕਿ ਕਿਤੇ ਭਾਰਤ ਇਹਨਾਂ pakistan ਦੇ ਉੱਤੇ ਹਮਲਾ ਜਿਹੜਾ ਉਹ ਨਾ ਕਰ ਦੇਵੇ। ਤਾਂ ਇਸ ਦੇ ਚੱਲਦਿਆਂ, ਕਿਉਂਕਿ ਉਸ ਤੋਂ ਪਹਿਲਾਂ ਪੁਲਵਾਮਾ ਦੇ ਵਿੱਚ ਜਦੋਂ 2019 ਚ ਪੁਲਵਾਮਾ ਦਾ ਅਟੈਕ ਹੋਇਆ ਸੀ, ਤਾਂ ਉਸ ਵੇਲੇ ਦੇ ਵਿੱਚ ਇਹ ਖਾਸ ਤੌਰ ਦੇ ਉੱਤੇ ਕਈ ਜਿਹੜੇ ਜਵਾਨ ਸੀ, 40 ਦੇ ਲਗਭਗ ਜਵਾਨ ਸੀ ਜਿਹੜੇ ਸ਼ਹੀਦ ਹੋਏ ਸੀ। ਪਰ ਉਸ ਤੋਂ ਬਾਅਦ ਭਾਰਤ ਨੇ ਵੀ ਇੱਕ ਸਰਜੀਕਲ ਸਟ੍ਰਾਈਕ ਜਿਹੜੀ ਕੀਤੀ ਸੀ, ਜਿਸ ਦੇ ਵਿੱਚ ਉਹ ਸਾਰੇ ਅੱਡੇ ਤੇ ਉਹ ਸਾਰੇ ਜਿਹੜਾ ਪੁਲਵਾਮਾ ਦਾ ਵਿੱਚ ਅਟੈਕ ਹੋਇਆ ਸੀ ਉਹਦਾ ਬਦਲਾ ਲਿਆ ਗਿਆ। ਪਰ ਹੁਣ ਲੱਗਦਾ ਕਿ pakistan ਨੂੰ ਦੁਬਾਰਾ ਫਿਰ ਕਿਤੇ ਇਹੋ ਜਿਹਾ ਬਦਲਾ ਫਿਰ ਦੁਬਾਰਾ ਨਾ ਲਿਆ ਜਾਵੇ, ਤਾਂ ਐਸੇ ਕਰਕੇ pakistan ਕਿਤੇ ਠੰਡੇ ਰੁਖ ਦਾ ਅਖਤਿਆਰ ਜਿਹੜਾ ਪਹਿਲਾਂ ਬਿਆਨਬਾਜ਼ੀ ਬੇਸ਼ੱਕ ਉੱਚੇ ਸੁਰਾਂ ਤੇ ਤਿੱਖੇ ਸੁਰਾਂ 'ਚ ਕੀਤੀ ਗਈ ਸੀ, ਪਰ ਹੁਣ ਜਿਹੜੀ ਗੱਲ ਹੈ ਉਹ ਠੰਡੇ ਸੁਰਾਂ ਦੀ ਗੱਲ ਕਰ ਰਿਹਾ ਤੇ ਵਿਦੇਸ਼ਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਕਿ ਇਸ ਨੂੰ ਕਿਤੇ ਨਾ ਕਿਸੇ ਢੰਗ ਨਾਲ ਆਰਾਮ ਨਾਲ ਬਹਿ ਕੇ ਗੱਲ ਕੀਤੀ ਜਾ ਸਕਦੀ ਹੈ। ਪਰ ਮੀਡੀਆ ਰਿਪੋਰਟਾਂ ਦੇ ਅਨੁਸਾਰ ਇਹ ਹੈ ਕਿ ਬੁੱਧਵਾਰ ਨੂੰ ਪਾਕਿਸਤਾਨੀ ਫੌਜ ਨੇ ਅੰਤਰਰਾਸ਼ਟਰੀ ਸਰਹੱਦ ਉੱਤੇ ਕਈ ਚੌਕੀਆਂ ਖਾਲੀ ਕਰ ਦਿੱਤੀਆਂ ਨੇ।
ਤੇ ਪਾਕਿਸਤਾਨੀ ਫੌਜ ਨੇ ਇਹਨਾਂ ਚੌਕੀਆਂ ਤੋਂ ਝੰਡੇ ਵੀ ਹਟਾ ਲਏ ਨੇ। ਤੇ pakistan ਨੇ ਜਿਹੜਾ ਨਾਲ ਨਾਲ ਹੈ ਉਹਦਾ ਇੱਕ ਪਠੂਆ ਦੇ ਪਰਗਲ ਇਲਾਕਾ ਉਹਦੇ ਵਿੱਚ ਚੌਕੀਆਂ ਜਿਹੜੀਆਂ ਨੇ ਉੱਥੇ ਜਿਹੜੀਆਂ ਫੌਜ ਦੀਆਂ ਬਣਾਈਆਂ ਹੋਈਆਂ ਪੋਸਟਾਂ ਸੀ ਉਹ ਖਾਲੀ ਕਰ ਦਿੱਤੀਆਂ। ਤੇ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਕੰਟਰੋਲ ਰੇਖਾ ਉੱਤੇ ਤਣਾਅ ਲਗਾਤਾਰ ਜਾਰੀ ਹੈ ਤੇ ਹੁਣ ਤੱਕ ਕਈ ਵਾਰੀ ਜੰਗਬੰਦੀ ਦੀ ਉਲੰਘਣਾ ਕੀਤੀ ਜਾ ਚੁੱਕੀ ਹੈ ਤੇ pakistan ਕਈ ਵਾਰੀ ਜੰਗਬੰਦੀ ਦੀ ਉਲੰਘਣਾ ਕਰ ਚੁੱਕਿਆ, ਪਰ ਪਹਿਲਗਾਮ ਅੱਤਵਾਦੀ ਹਮਲੇ ਵਿੱਚ 26 ਲੋਕਾਂ ਦੀ ਮੌਤ ਤੋਂ ਬਾਅਦ pakistan ਤੋਂ ਸਖਤ ਜਵਾਬੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਹਦੇ ਤੇ ਹੁਣ ਇਹ ਵੀ ਹੈ ਕਿ ਇਹਦੇ ਉੱਤੇ ਜਿਹੜਾ ਹਮਲਾ ਜਾਂ ਜਿਹੜੀ ਕਾਰਵਾਈ ਹੈ ਉਹ ਭਾਰਤ ਵੱਲੋਂ ਕੀਤੀ ਜਾ ਰਹੀ ਹੈ ਕਿ ਉਹ ਇਹਦੇ ਉੱਤੇ ਕਿਸੇ ਵੀ ਢੰਗ ਨਾਲ ਜਿਹੜਾ ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਕਹਿ ਦਿੱਤਾ ਸੀ। ਪਰ ਇਸ ਵੇਲੇ ਦੇ ਵਿੱਚ ਜਿਹੜਾ ਇਹ ਹਮਲਾ ਹੋਇਆ ਉਸ ਦੇ ਵਿੱਚ ਹਰ ਭਾਰਤੀ ਨੇ ਆਪਣੀ ਜਾਤ ਮਜ਼ਹਬ ਤੋਂ ਉੱਪਰ ਉੱਠ ਕੇ ਇਹ ਗੱਲ ਕਹੀ ਕਿ ਇਹ ਜਿਹੜਾ ਕੰਮ ਵਧੀਆ ਨਹੀਂ ਹੋਇਆ ਜਾਂ ਕਹਿ ਲਈਏ ਕਿ ਇਹ ਇੱਕ ਮੰਦਭਾਗੀ ਘਟਨਾ ਹੈ, ਪਰ ਇਸ ਦੇ ਉੱਤੇ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਜ਼ਰੂਰ ਚਾਹੀਦੀ ਹੈ। ਪਰ ਕਸ਼ਮੀਰ ਦੇ ਵਿੱਚ ਜਿਹੜਾ ਪੁਲਿਸ ਅਲਰਟ ਹੈ ਉਹ ਪਹਿਲਗਾਮ ਦੇ ਵਿੱਚ ਜਿਹੜਾ ਕਸ਼ਮੀਰ ਦੇ ਜਿਹੜਾ ਹਮਲਾ ਹੋਇਆ ਉਸ ਤੋਂ ਬਾਅਦ ਹੁਣ ਹਮਲੇ ਦੀਆਂ ਗੱਲਾਂ ਨੂੰ ਦੇਖਦੇ ਹੋਏ ਉੱਥੇ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਲਸ਼ਕਰ ਨਾਲ ਜੁੜੇ ਜਿਹੜੇ ਅੱਤਵਾਦੀ ਆ ਉਹਨਾਂ ਉੱਤੇ ਕਾਰਵਾਈ ਦੇ ਵਿਚਕਾਰ ਪੁਲਿਸ ਨੇ ਕਸ਼ਮੀਰ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ। ਪੁਲਿਸ ਨੇ ਲਾਊਡ ਸਪੀਕਰਾਂ ਤੇ ਕੰਧਾਂ ਦੇ ਉੱਤੇ ਸੰਦੇਸ਼ਾਂ ਦੇ ਰਾਹੀਂ ਲੋਕਾਂ ਨੂੰ ਇਤਿਹਾਦ ਉਲ ਮੁਸਲਮੀਨ ਅਤੇ ਅਵਾਮੀ ਐਕਸ਼ਨ ਕਮੇਟੀ ਤੋਂ ਵੱਖ ਕਰਨ ਦੇ ਲਈ ਕਿਹਾ ਤੇ ਜਾਂ ਹੋਣ ਲਈ ਕਿਹਾ ਤੇ ਲਾਊਡ ਸਪੀਕਰਾਂ ਉੱਤੇ ਐਲਾਨ ਕੀਤੇ ਗਏ ਨੇ ਕਿ ਪੋਸਟਰ ਲਗਾਏ ਗਏ ਨੇ। ਕਸ਼ਮੀਰ ਦੇ 48 ਸੈਰ ਸਪਾਟਾ ਸਥਾਨ ਪਹਿਲਾਂ ਹੀ ਬੰਦ ਕੀਤੇ ਜਾ ਚੁੱਕੇ ਨੇ ਤੇ ਜਿਨ੍ਹਾਂ ਸੈਲਾਨੀ ਸਥਾਨਾਂ ਦੇ ਉੱਤੇ ਸੈਲਾਨੀਆਂ ਦੀ ਮੌਜੂਦਗੀ ਹੈ ਉੱਥੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ। ਇਹ ਸਾਰੀਆਂ ਗੱਲਾਂ ਹੁਣ ਨਾਲ ਨਾਲ ਉਸ ਦੇ ਵਿੱਚ ਆ ਰਹੀਆਂ ਨੇ। ਪਰ ਦੂਜੇ ਪਾਸੇ ਇਹ ਵੀ ਹੈ ਕਿ ਪੰਜਾਬ ਦੇ ਵਿੱਚ ਵੀ ਜਿਹੜਾ, ਕਿਉਂਕਿ ਕਸ਼ਮੀਰ ਦੇ ਨਾਲ ਲੱਗਦਾ ਪੰਜਾਬ ਹੈ ਔਰ ਪੰਜਾਬ ਦੇ ਨਾਲ pakistan ਦੀ ਸਰਹੱਦ ਵੀ ਲੱਗਦੀ ਆ, ਤਾਂ ਐਸੇ ਕਰਕੇ ਇਸ ਜਿਹੜਾ ਅੱਤਵਾਦੀ ਹਮਲਾ ਹੋਇਆ ਉਹ ਤੋਂ ਬਾਅਦ ਪੰਜਾਬ ਤੋਂ ਲੈ ਕੇ ਗੁਜਰਾਤ ਤੱਕ pakistan ਨੂੰ ਸਖਤ ਜਵਾਬ ਦੇਣ ਦੇ ਲਈ ਅਲਰਟ ਜਾਰੀ ਹੈ ਤੇ ਪੰਜਾਬ ਸਰਕਾਰ ਪੰਜਾਬ ਨਾਲ ਲੱਗਦੀ ਪਾਕਿਸਤਾਨੀ ਸਰਹੱਦ ਦੇ ਉੱਤੇ ਐਂਟੀ ਡਰੋਨ ਸਿਸਟਮ ਤਾਇਨਾਤ ਕਰ ਰਹੀ ਹੈ ਤਾਂ ਜੋ pakistan ਤੋਂ ਆ ਰਹੇ ਡਰੋਨਾਂ ਦੇ ਰਾਹੀਂ ਹਥਿਆਰ ਅਤੇ ਨਸ਼ੀਲੇ ਪਦਾਰਥ ਭੇਜਣ ਦੀ ਸਾਜ਼ਿਸ਼ ਨੂੰ ਨਾਕਾਮ ਕੀਤਾ ਜਾ ਸਕੇ। ਡਰੋਨਾਂ ਨੂੰ ਡੇਗਣ ਦੇ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤੇ ਜਾਣਗੇ, ਇਹ ਵੀ ਗੱਲ ਕਹੀ ਜਾ ਰਹੀ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਦੇ ਅਨੁਸਾਰ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਟੈਕਨੋਲੋਜੀ ਨਾਲ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਜਿਹੜੀ ਹੁਣ ਘੁਸਪੈਠ ਹੈ ਉਹਨੂੰ ਰੋਕਣ ਦੇ ਵਿੱਚ, ਪਾਕਿਸਤਾਨੀ ਡਰੋਨ ਜਿਹੜੇ ਨੇ ਉਹਨਾਂ ਨੂੰ ਰੋਕਣ ਦੇ ਵਿੱਚ ਤੁਰੰਤ ਟਰੈਕ ਕਰਨ ਦੇ ਨਾਲ ਨਾਲ ਨਸ਼ਟ ਕਰਨ ਦੇ ਯੋਗ ਹੋਣਗੀਆਂ। ਦੂਜੇ ਪਾਸੇ ਜੰਮੂ ਕਸ਼ਮੀਰ ਦੇ ਜਿਹੜਾ ਪਹਿਲਗਾਮ ਹੈ ਉਹਦੇ ਜਿਹੜਾ ਅੱਤਵਾਦੀ ਹਮਲਾ ਹੋਇਆ ਉਸ ਤੋਂ ਬਾਅਦ ਭਾਰਤ ਤੇ pakistan ਦੇ ਜਿਹੜੇ ਤਣਾਅ ਸਬੰਧ ਨੇ ਉਹ ਤਣਾਅਪੂਰਨ ਬਣ ਗਏ ਨੇ ਤੇ ਨਾਲ ਨਾਲ pakistan ਦੇ ਵਿਰੁੱਧ ਭਾਰਤ ਨੇ ਇੱਕ ਵੱਡੀ ਕਾਰਵਾਈ ਕਰਨ ਦੀ ਗੱਲ ਵੀ ਕਹਿ ਦਿੱਤੀ ਹੈ। ਭਾਰਤ ਨੇ pakistan ਲਈ ਆਪਣੀ ਹਵਾਈ ਖੇਤਰ ਇਸ ਵੇਲੇ 'ਚ ਬੰਦ ਕਰ ਦਿੱਤੇ ਨੇ, ਜਦਕਿ ਪਹਿਲਾਂ pakistan ਨੇ ਬੰਦ ਕਰੇ ਸੀ ਤੇ ਹੁਣ ਭਾਰਤ ਨੇ ਵੀ pakistan ਏਅਰ ਫਲਾਈਟਾਂ ਦੇ ਲਈ ਇਸ ਵੇਲੇ ਤੱਕ ਉਹਨਾਂ ਨੂੰ ਏਅਰ ਬੇਸ ਜਿਹੜੇ ਨੇ ਉਹ ਬੰਦ ਕਰ ਦਿੱਤੇ ਨੇ ਤੇ ਏਅਰਮੈਨ ਨੂੰ ਨੋਟਿਸ ਯਾਨੀ ਨੋਟਾਮ ਜਾਰੀ ਕਰ ਦਿੱਤਾ ਤੇ 30 ਅਪ੍ਰੈਲ ਤੋਂ 23 ਮਈ ਤੱਕ ਇਹ ਜਾਰੀ ਕੀਤਾ ਗਿਆ ਤੇ ਉਸੇ ਸਮੇਂ ਦੌਰਾਨ ਕੋਈ ਵੀ pakistan ਰਜਿਸਟਰਡ ਜਹਾਜ਼ ਜਾਂ ਫੌਜੀ ਜਹਾਜ਼ ਜਿਹੜਾ ਉਹ ਭਾਰਤੀ ਹਵਾਈ ਖੇਤਰ ਵਿੱਚ ਦਾਖਲ ਨਹੀਂ ਹੋ ਸਕਦਾ। ਤੇ ਹੁਣ ਦੱਸਣਾ ਇਹ ਬਣਦਾ ਕਿ ਇਸ ਤੋਂ ਪਹਿਲਾਂ ਭਾਰਤ ਦੀਆਂ ਕਾਰਵਾਈਆਂ ਦੇ ਵਿਰੁੱਧ ਵਿੱਚ pakistan ਨੇ ਭਾਰਤ ਵਿਰੁੱਧ ਕੁਝ ਫੈਸਲੇ ਵੀ ਲਏ ਨੇ ਤੇ ਜਿਸ ਵਿੱਚ ਭਾਰਤੀ ਉਡਾਣਾਂ ਲਈ ਆਪਣਾ ਹਵਾਈ ਖੇਤਰ ਬੰਦ ਕਰਨਾ ਵੀ ਸ਼ਾਮਲ ਹੈ। ਭਾਵ ਕੋਈ ਵੀ ਭਾਰਤੀ ਉਡਾਣ pakistan ਦੇ ਉੱਪਰੋਂ ਨਹੀਂ ਉੱਡ ਸਕੇਗੀ। pakistan ਨੇ ਇਹ ਫੈਸਲਾ ਕਿਸੇ ਰਾਜਨੀਤਿਕ ਜਾਂ ਕਹਿ ਲਈਏ ਕਿ ਕੂਟਨੀਤਿਕ ਕਾਰਨਾਂ ਕਰਕੇ ਹੀ ਲਿਆ ਹੈ, ਪਰ ਅਸਲ ਨੁਕਸਾਨ ਉਸ ਨੂੰ ਖੁਦ ਹੀ ਭੁਗਤਣਾ ਪੈ ਰਿਹਾ ਹੈ। ਤੇ ਹੁਣ ਦੇਖਣਾ ਹੋਏਗਾ ਕਿ ਆਖਰ pakistan ਨੇ ਜਿਹੜੀਆਂ ਚੌਕੀਆਂ ਦੇ ਉੱਤੋਂ ਜਿਹੜੀਆਂ ਪੋਸਟਾਂ ਉਹ ਫੌਜੀ ਖਾਲੀ ਕੀਤੀਆਂ ਨੇ ਤੇ ਜਾਂ ਕਹਿ ਲਈਏ ਕਿ ਜਿਹੜੇ ਝੰਡੇ ਨੇ ਉਹ ਵੀ ਉਤਾਰ ਲਏ ਗਏ ਨੇ, ਇਹਨਾਂ ਦਾ ਆਖਰ ਕੀ ਮਕਸਦ ਹੈ, ਇਹਦੇ ਪਿੱਛੇ ਕੀ ਉਹਦੀ ਸਾਜ਼ਿਸ਼ ਹੈ, ਡਰ ਹੈ ਜਾਂ ਫਿਰ ਕੋਈ ਹੋਰ ਰਣਨੀਤੀ ਬਣਾਈ ਜਾ ਰਹੀ ਹੈ, ਇਸ ਸਾਰੇ ਦਾ ਅੱਜ ਤੱਕ ਖੁਲਾਸਾ ਤਾਂ ਨਹੀਂ ਹੋ ਸਕਿਆ। ਪਰ ਇਸ ਵੇਲੇ ਜ਼ਰੂਰ ਹੈ ਕਿ pakistan ਕਿਸੇ ਵੱਡੀ ਮਾਰ ਦੇ ਵਿੱਚ ਹੈ ਜਾਂ ਫਿਰ ਕਹਿ ਲਈਏ ਕੋਈ ਇੰਨਾ ਡਰ ਗਿਆ ਕਿ ਆਖਰ ਆਪਣੀਆਂ ਚੀਜ਼ਾਂ ਨੂੰ ਜਿਹੜਾ ਉਹਨੇ ਹੌਲੀ ਹੌਲੀ ਕਰਕੇ ਪਿੱਛੇ ਹਟਾਉਣਾ ਸ਼ੁਰੂ ਕਰ ਦਿੱਤਾ ਹੈ।